ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੇ ਕਿਸੇ ਸੱਜਣ ਨੇ ਪ੍ਰਸ਼ਨ ਕੀਤਾ ਸੀ ਵੀ ਦੁਨੀਆ ਦੀ ਸਭ ਤੋਂ ਚੰਗੀ ਕਿਤਾਬ ਕਿਹੜੀ ਹੈ? ਮੈਂ ਉਹਨੂੰ ਜਵਾਬ ਦਿੱਤਾ ਵੀ ਦੁਨੀਆ ਦੀ ਸਭ ਤੋਂ ਚੰਗੀ ਕਿਤਾਬ ਤੁਸੀਂ ਖੁਦ ਹੋ, ਤੁਸੀਂ ਆਪ ਹੋ। ਜਿੰਨਾ ਤੁਸੀਂ ਆਪਣੇ ਨੇੜੇ ਹੁੰਦੇ ਹੋ, ਆਪਣੇ ਬਾਰੇ ਜਾਣਦੇ ਹੋ, ਓਨਾ ਹੀ ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਗੁੰਝਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿੰਨਾ ਆਪਣੇ ਤੋਂ ਦੂਰ ਹੁੰਦੇ ਹੋ, ਓਨਾ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ ਤੇ ਸੌਖਾ ਨਹੀਂ ਹੁੰਦਾ। ਅਗਰ ਬਹੁਤ ਪੜ੍ਹਨ ਦੇ ਨਾਲ, ਲਿਖਣ ਦੇ ਨਾਲ ਦੁਨੀਆ ਦੀਆਂ ਮੁਸ਼ਕਲਾਂ ਦਾ ਹੱਲ ਹੁੰਦਾ ਤੇ ਕੋਈ ਵੀ ਪੜ੍ਹਿਆ ਲਿਖਿਆ ਇਨਸਾਨ ਜਿਹੜਾ ਬਹੁਤ ਪੜ੍ਹਿਆ ਹੈ ਜਾਂ ਕਿਤਾਬਾਂ ਦੇ ਅੰਦਰ ਹੀ 24 ਘੰਟੇ ਰਹਿੰਦਾ ਹੈ, ਉਹ ਮੁਸ਼ਕਲ ਵਿੱਚ ਨਾ ਆਉਂਦਾ, ਡਿਪਰੈਸ਼ਨ ਵਿੱਚ ਨਾ ਆਉਂਦਾ। ਇਹਦਾ ਮਤਲਬ ਇਹ ਨਹੀਂ ਕੱਢਣਾ ਵੀ ਸਾਨੂੰ ਪੜ੍ਹਾਈ ਲਿਖਾਈ ਦੀ ਲੋੜ ਨਹੀਂ ਹੈ। ਮੈਂ ਤੇ ਇਹਦੇ ਸੰਬੰਧ ਵਿੱਚ ਕਈ ਵੀਡੀਓ ਪਾ ਚੁੱਕਾ ਵੀ ਸਾਨੂੰ ਪੜ੍ਹਨਾ ਲਿਖਣਾ ਸਮਾਜ ਦੀ ਤਰੱਕੀ, ਆਪਣੀ ਬਾਰੀ ਤਰੱਕੀ ਵਾਸਤੇ ਬਹੁਤ ਜ਼ਰੂਰੀ ਹੈ। ਪਰ ਮੈਂ ਗੱਲ ਕਰ ਰਿਹਾ ਵੀ ਜਿੰਨਾ ਤੁਸੀਂ ਖੁਦ ਦੇ ਨੇੜੇ ਹੋਵੋਗੇ, ਤੁਹਾਨੂੰ ਤੁਹਾਡੀ ਸਮਝ ਤੋਂ ਬਿਨਾਂ ਕਿਸੇ ਮੁਸ਼ਕਲ ਦਾ ਹੱਲ ਮਿਲ ਸਕਦਾ ਹੀ ਨਹੀਂ। ਸਾਰੀਆਂ ਮੁਸ਼ਕਲਾਂ ਦਾ, ਸਾਰੀਆਂ ਸਮੱਸਿਆਵਾਂ ਦਾ ਹੱਲ, ਉਹਦੀ ਦਵਾਈ ਤੁਹਾਡੇ ਅੰਦਰ ਹੈ। ਤੁਸੀਂ ਆਪ ਹੋ, ਤੁਸੀਂ ਆਪ ਉਹਦਾ ਇਲਾਜ ਕਰ ਸਕਦੇ ਹੋ, ਕੋਈ ਦੂਜਾ ਨਹੀਂ ਕਰ ਸਕਦਾ। ਪਰ ਹੁੰਦਾ ਕੀ ਹੈ, ਸਾਡੀ ਸਾਰੀ ਉਮਰ ਲੋਕਾਂ ਨੂੰ ਪੜ੍ਹਨ ਦੇ ਉੱਤੇ ਨਿਕਲ ਜਾਂਦੀ ਹੈ। ਲੋਕ ਚੁਗਲਖੋਰ ਬੜੇ ਨੇ, ਲੋਕ ਬੇਈਮਾਨ ਬੜੇ ਨੇ, ਲੋਕ ਠੱਗ ਬੜੇ ਨੇ, ਲੋਕ ਆਹ ਬੜੇ ਨੇ, ਲੋਕ ਉਹ ਬੜੇ ਨੇ। ਅੱਛਾ, ਤੁਸੀਂ ਆਪਣੇ ਵੱਲ ਧਿਆਨ ਦਿਓ ਵੀ ਤੁਸੀਂ ਕਿੱਥੇ ਖੜ੍ਹੇ ਹੋ, ਤੁਹਾਡੇ ਅੰਦਰ ਇਹ ਤਮਾਮ ਅਲਾਮਤਾਂ ਮੌਜੂਦ ਨੇ ਜਾਂ ਨਹੀਂ। ਦੂਜੀ ਗੱਲ, ਕਦੇ-ਕਦੇ ਇਸ ਤਰ੍ਹਾਂ ਹੁੰਦਾ ਹੈ ਵੀ ਤੁਸੀਂ ਲੋਕਾਂ ਦੀ ਕਹਿਬਤ ਦੇ ਉੱਤੇ ਆਪਣੇ ਆਪ ਨੂੰ ਸਮੱਸਿਆ ਦੇ ਘੇਰੇ ਵਿੱਚ ਲੈ ਆਉਂਦੇ ਹੋ, ਮੁਸ਼ਕਲ ਆਪਣੇ ਆਪ ਲਈ ਬਣਾ ਲੈਂਦੇ ਹੋ। ਕਿਸੇ ਨੇ ਤੁਹਾਡੇ ਹੱਸਦੇ ਹੋਏ ਹਾਸੇ ਨੂੰ ਰੋਕਣ ਲਈ ਐਵੇਂ ਹੀ ਆਣ ਕੇ ਕਹਿ ਦਿੱਤਾ ਵੀ ਅੱਜ ਫਲਾਣਾ ਬੰਦਾ ਮਿਲਿਆ ਸੀ ਮਾਰਕੀਟ ਦੇ ਅੰਦਰ, ਉਹ ਕਹਿੰਦਾ ਸੀ ਵੀ ਫਲਾਣਾ ਬੰਦਾ ਮੇਰੇ ਇੰਨੇ ਪੈਸੇ ਖਾ ਗਿਆ, ਤੁਹਾਡਾ ਨਾਂ ਵਰਤ ਰਿਹਾ ਸੀ ਵੀ ਤੁਸੀਂ ਇੰਨੇ ਪੈਸੇ ਨਹੀਂ ਉਹਦੇ ਦੇ ਰਹੇ, ਤੁਸੀਂ ਉਹਦੇ ਨਾਲ ਦਗਾ ਕੀਤਾ, ਤੁਸੀਂ ਚੁਗਲੀ ਕੀਤੀ, ਤੁਸੀਂ ਚੋਰੀ ਕੀਤੀ, ਤੁਸੀਂ ਆਹ ਕੀਤਾ, ਤੇ ਤੁਸੀਂ ਪਰੇਸ਼ਾਨ ਹੋ ਗਏ, ਤੁਹਾਡੇ ਹਾਸੇ ਬੰਦ ਹੋ ਗਏ, ਤੁਹਾਡੇ ਬੁੱਲ੍ਹਾਂ 'ਤੇ ਸਿੱਕਰੀ ਆ ਗਈ, ਤੁਹਾਡੇ ਮੂੰਹ 'ਤੇ ਹਵਾਈਆਂ ਉੱਡ ਗਈਆਂ। ਇਹਦਾ ਮਤਲਬ ਸਮਝਦੇ ਆ? ਅਗਲੇ ਨੇ ਤੁਹਾਨੂੰ ਪਰੇਸ਼ਾਨ ਕਰਨਾ ਚਾਹਿਆ, ਤੁਸੀਂ ਪਰੇਸ਼ਾਨ ਹੋ ਗਏ। ਇਹਦਾ ਮਤਲਬ ਵੀ ਚਾਬੀ ਤੁਹਾਡੀ ਦੂਜੇ ਦੇ ਹੱਥ ਵਿੱਚ ਹੈ। ਦੂਜਾ ਚਾਹੁੰਦਾ ਹੈ ਤੁਸੀਂ ਖੁਸ਼ ਰਹੋ ਤੇ ਖੁਸ਼ ਹੋ, ਦੂਜਾ ਚਾਹੁੰਦਾ ਹੈ ਤੁਹਾਨੂੰ ਮੁਸ਼ਕਲ ਵਿੱਚ ਵੇਖਣਾ ਹੈ ਤੇ ਉਹ ਆਣ ਕੇ ਚਾਬੀ ਘੁਮਾਉਂਦਾ ਹੈ ਤੇ ਤੁਸੀਂ ਮੁਸ਼ਕਲ ਵਿੱਚ ਚਲੇ ਜਾਂਦੇ ਹੋ, ਪਰੇਸ਼ਾਨੀ ਵਿੱਚ ਚਲੇ ਜਾਂਦੇ ਹੋ। ਤੇ ਜੇ ਤੁਹਾਨੂੰ ਖੁਦ ਦੇ ਉੱਤੇ ਭਰੋਸਾ ਹੋਵੇ, ਆਪਣੇ ਆਪ ਦਾ ਪਤਾ ਹੋਵੇ ਵੀ ਮੈਂ ਨਾ ਚੁਗਲਖੋਰ ਹਾਂ, ਨਾ ਮੈਂ ਚੋਰ ਹਾਂ, ਨਾ ਮੈਂ ਠੱਗ ਹਾਂ, ਨਾ ਮੈਂ ਨਿੰਦਕ ਹਾਂ, ਨਾ ਮੈਂ ਕਿਸੇ ਦੇ ਬੁਰੇ ਦੀ ਸਲਾਹ ਦਿੰਦਾ, ਨਾ ਮੈਂ ਕਿਸੇ ਦਾ ਬੁਰਾ ਕੀਤਾ ਹੈ, ਤੇ ਲੋਕ ਕਹੀ ਜਾਣ, 2 ਦਿਨ, 4 ਦਿਨ ਕਹਿਣ ਤੋਂ ਬਾਅਦ, ਤੁਹਾਨੂੰ ਪਰਖਣ ਤੋਂ ਬਾਅਦ ਆਪੇ ਹੀ ਕਹਿਣਗੇ, ਯਾਰ ਅਸੀਂ ਚਾਹੁੰਦੇ ਸਾਂ ਤੂੰ ਮੁਸ਼ਕਲ ਵਿੱਚ ਆਵੇਂ, ਪਰ ਤੂੰ ਤੇ ਮੁਸ਼ਕਲ ਵਿੱਚ ਆਇਆ ਹੀ ਨਹੀਂ। ਤੂੰ ਆਪਣੇ ਆਪ ਨੂੰ ਜਾਣੋ, ਆਪਣੇ ਆਪ ਨੂੰ ਪਛਾਣੋ, ਤੁਹਾਡੀ ਕਦਰ ਕੀ ਹੈ, ਤੁਹਾਡੀ ਕੀਮਤ ਕੀ ਹੈ, ਤੁਹਾਡੀ ਸਮਰੱਥਾ ਕੀ ਹੈ। ਇੱਕ ਮੈਂ ਗੱਲ ਹੋਰ ਕਹਿ ਦਿਆਂ, ਤੁਹਾਡੇ ਅੰਦਰ ਬਹੁਤ ਕੁਝ ਬਣਨ ਦੀ ਸੰਭਾਵਨਾ ਛਿਪੀ ਪਈ ਹੈ, ਤੁਹਾਡੀ ਸਮਰੱਥਾ ਹੈ, ਤੁਹਾਡੀ ਤਾਕਤ ਹੈ। ਤੁਹਾਡੇ ਵਿੱਚੋਂ ਡਾਕਟਰ ਪੈਦਾ ਹੁੰਦਾ ਹੈ, ਸਾਇੰਟਿਸਟ ਪੈਦਾ ਹੁੰਦਾ ਹੈ, ਪਾਇਲਟ ਪੈਦਾ ਹੁੰਦਾ ਹੈ। ਦੁਨੀਆ ਦਾ ਕੋਈ ਕੰਮ ਐਸਾ ਨਹੀਂ ਹੈ ਜਿਹਨੂੰ ਕਰਨ ਦੇ ਯੋਗ ਤੁਸੀਂ ਨਾ ਹੋਵੋ। ਫਰਕ ਪਤਾ ਕਿੱਥੇ ਪੈਂਦਾ ਹੈ? ਜਿਹੜੇ ਫੀਲਡ ਵਿੱਚ ਜਿੰਨੀ ਜ਼ਿਆਦਾ ਲਗਨ ਦੇ ਨਾਲ, ਜਿੰਨੀ ਜ਼ਿਆਦਾ ਤੁਸੀਂ ਮਿਹਨਤ ਕਰ ਪਾਉਂਦੇ ਹੋ, ਉਸੇ ਫੀਲਡ ਵਿੱਚ ਓਨੀ ਕਾਮਯਾਬੀ ਤੁਹਾਨੂੰ ਮਿਲ ਜਾਂਦੀ ਹੈ ਤੇ ਦੂਸਰੇ ਪੱਖ ਵਿੱਚ, ਦੂਸਰੇ ਫੀਲਡ ਵਿੱਚ ਤੁਸੀਂ ਅਨਪੜ੍ਹ ਰਹਿ ਜਾਂਦੇ ਹੋ। ਕਾਰਨ ਉਧਰ ਸਾਡੀ ਮਿਹਨਤ ਨਹੀਂ ਸੀ। ਤੁਹਾਡੇ ਅੰਦਰ ਸਭ ਕੁਝ ਬਣਨ ਦੀ ਸਮਰੱਥਾ ਹੈ, ਤੁਸੀਂ ਆਪਣੇ ਅੰਦਰੋਂ ਪੈਦਾ ਕਰੋ, ਡਾਕਟਰ ਬਣ ਜਾਓ, ਆਪਣੇ ਅੰਦਰ ਨੂੰ ਖੋਜੋ, ਸਾਇੰਟਿਸਟ ਬਣ ਜਾਓ। ਆਪਣੀ ਸੁਰਤ ਨੂੰ ਕਿਸ ਵਿਸ਼ੇ ਵਿੱਚ ਲਾਉਣਾ ਚਾਹੁੰਦੇ ਹੋ, ਕਿਹੜੇ ਰਾਹ ਤੇ ਤੋਰਨਾ ਚਾਹੁੰਦੇ ਹੋ, ਕਿਹੜੀ ਮਿਹਨਤ ਕਰਨੀ ਚਾਹੁੰਦੇ ਹੋ, ਉਸੇ ਮਿਹਨਤ ਵਿੱਚੋਂ ਤੁਹਾਨੂੰ ਕੋਈ ਨਾ ਕੋਈ ਰਾਹ ਦਿਸਣਾ ਸ਼ੁਰੂ ਹੋ ਜਾਂਦਾ ਹੈ। ਖੈਰ, ਇੱਕ ਵਿਸ਼ਾ ਵੱਖਰਾ ਸੀ, ਗੱਲ ਵਿਚਕਾਰ ਆ ਗਈ। ਮੈਂ ਗੱਲ ਕਰ ਰਿਹਾ ਸਾਂ ਸਮੱਸਿਆ ਦੀ, ਗੱਲ ਕਰ ਰਿਹਾ ਸਾਂ ਪਰੇਸ਼ਾਨੀਆਂ ਦੀ। ਪਰੇਸ਼ਾਨੀਆਂ ਉਦੋਂ ਬਣਦੀਆਂ ਨੇ ਜਦੋਂ ਤੁਸੀਂ ਖੁਦ ਆਪਣੇ ਆਪ ਤੋਂ ਦੂਰ ਹੁੰਦੇ ਹੋ, ਆਪਣੇ ਆਪ ਤੋਂ ਅਣਪਛਾਤੇ ਹੁੰਦੇ ਹੋ। ਦੂਜਿਆਂ ਦੀਆਂ ਕਿਤਾਬਾਂ ਸਾਡੇ ਲਈ ਡੁੱਬਦੇ ਲਈ ਤਿਨਕੇ ਦਾ ਸਹਾਰਾ ਨੇ। ਜਿਵੇਂ ਕਹਾਵਤ ਹੈ ਨਾ ਵੀ ਡੁੱਬਦੇ ਲਈ ਤਿਨਕੇ ਦਾ ਸਹਾਰਾ। ਕੋਈ ਸਲਾਹਗੀਰ, ਕੋਈ ਰਿਸ਼ਤੇਦਾਰ, ਕੋਈ ਮਿੱਤਰ, ਕੋਈ ਸੱਜਣ ਤੁਹਾਡਾ ਚੰਗਾ ਨਹੀਂ ਕਰ ਸਕਦਾ, ਤੁਹਾਨੂੰ ਮੁਸ਼ਕਲ ਵਿੱਚੋਂ ਬਾਹਰ ਨਹੀਂ ਲਿਆ ਸਕਦਾ, ਤੁਹਾਡੀਆਂ ਸਮੱਸਿਆਵਾਂ ਦਾ ਘੇਰਾ ਨਹੀਂ ਤੋੜ ਸਕਦਾ, ਅਗਰ ਤੁਸੀਂ ਖੁਦ ਤੋੜਨਾ ਨਹੀਂ ਚਾਹੁੰਦੇ। ਅਗਰ ਤੁਸੀਂ ਖੁਦ ਸਮੱਸਿਆ ਵਿੱਚ ਰਹਿਣਾ ਚਾਹੁੰਦੇ ਹੋ ਤੇ ਦੂਜਾ ਤੁਹਾਨੂੰ ਸਮੱਸਿਆ ਤੋਂ ਬਾਹਰ ਕਿਵੇਂ ਲਿਆਏਗਾ? ਉਹ ਇੱਕ ਸਮੱਸਿਆ ਦਾ ਹੱਲ ਕਰੇਗਾ, ਤੁਸੀਂ ਹਾਰੇ ਹੋਏ ਬੰਦੇ ਦੀ ਤਰ੍ਹਾਂ ਅੰਦਰੋਂ ਚਾਰ ਸਮੱਸਿਆਵਾਂ ਹੋਰ ਜਨਮ ਦੇ ਕੇ ਬਾਹਰ ਲੈ ਆਓਗੇ। ਇੱਦਾਂ ਹੋ ਗਿਆ ਫਿਰ ਕੀ ਹੋਏਗਾ, ਇੱਦਾਂ ਹੋ ਗਿਆ ਫਿਰ ਕੀ ਹੋਏਗਾ। ਆਪਣੇ ਆਪ ਨੂੰ ਜਾਣੋ ਵੀ ਤੁਹਾਡੇ ਅੰਦਰ ਕਿੱਡੀ ਵੱਡੀ ਤਾਕਤ ਹੈ, ਤੁਹਾਡੇ ਅੰਦਰ ਕੀ ਕੁਝ ਬਣਨ ਦੀ ਸਮਰੱਥਾ ਪਰਮਾਤਮਾ ਨੇ ਛੁਪਾਈ ਹੈ। ਖੈਰ, ਸਾਡੇ ਜਿਹੜੇ ਪੁਰਾਤਨ ਬਜ਼ੁਰਗ ਹੁੰਦੇ ਸਨ ਨਾ, ਪੁਰਾਣੇ ਬਜ਼ੁਰਗਵਾਰ, ਉਹ ਬਹੁਤੇ ਪੜ੍ਹੇ ਲਿਖੇ ਭਾਵੇਂ ਨਹੀਂ ਸਨ, ਬਹੁਤਾਤ ਸੰਖਿਆ ਦੇ ਅੰਦਰ ਪੜ੍ਹਾਈ ਲਿਖਾਈ ਤੋਂ ਵਾਂਝੇ ਸਨ। ਸਮਾਂ ਹੀ ਇੱਦਾਂ ਦਾ ਸੀ। ਮੇਰਾ ਮਤਲਬ ਇੱਥੇ ਇਹ ਨਹੀਂ ਹੈ ਵੀ ਪੜ੍ਹਨਾ ਲਿਖਣਾ ਚਾਹੀਦਾ ਨਹੀਂ। ਮੈਂ ਤੇ ਬਹੁਤ ਸਾਰੀਆਂ ਵੀਡੀਓ ਇਸ ਪੱਖ ਦੇ ਵਿੱਚ ਦੇ ਚੁੱਕਾ ਵੀ ਅਗਰ ਤੁਸੀਂ ਪੜ੍ਹਾਈ ਲਿਖਾਈ ਵੱਲੋਂ ਮਨ ਨੂੰ ਮੋੜੋਗੇ ਤੇ ਸਮਾਜ ਦੀ ਤਰੱਕੀ ਰੁਕ ਜਾਏਗੀ, ਤੁਹਾਡੀ ਤਰੱਕੀ ਵੀ ਰੁਕ ਜਾਏਗੀ। ਖੈਰ, ਉਹ ਇੱਕ ਵਿਸ਼ਾ ਵੱਖਰਾ।
ਸਾਡੇ ਬਜ਼ੁਰਗ ਬਹੁਤ ਜ਼ਿਆਦਾ ਬੇਸ਼ੱਕ ਪੜ੍ਹੇ ਲਿਖੇ ਗਿਣਤੀ ਦੇ ਅੰਦਰ ਨਹੀਂ ਸਨ, ਪਰ ਉਹ ਜ਼ਿੰਦਗੀ ਬੜੀ ਸਕੂਨ ਦੇ ਅੰਦਰ ਗੁਜ਼ਾਰਦੇ ਸਨ। ਪਤਾ ਕਿਉਂ? ਉਹ ਆਪਣੇ ਨੇੜੇ ਹੁੰਦੇ ਸਨ, ਆਪਣੇ ਬਾਰੇ ਬਹੁਤ ਕੁਝ ਜਾਣਦੇ ਸਨ। ਅੱਜ ਅਸੀਂ ਦੁਨੀਆ ਬਾਰੇ ਜਾਣਦੇ ਹਾਂ, ਆਕਾਸ਼ ਵਿੱਚ ਕੀ ਹੁੰਦਾ ਹੈ, ਗਲੈਕਸੀਆਂ ਵਿੱਚ ਕੀ ਹੁੰਦਾ ਹੈ, ਚੰਦਰ ਗ੍ਰਹਿਣ 'ਤੇ ਕੀ, ਚੰਦੇ 'ਤੇ ਕੀ ਹੁੰਦਾ ਹੈ, ਚੰਦ ਦੇ ਉੱਤੇ ਉਹਨੂੰ ਗ੍ਰਹਿਣ ਕਿਵੇਂ ਲੱਗਦਾ ਹੈ, ਫਲਾਣੀ ਗ੍ਰਹਿ 'ਤੇ ਕੀ ਹੁੰਦਾ ਹੈ, ਫਲਾਣੇ 'ਤੇ ਕੀ ਹੁੰਦਾ ਹੈ, ਧਰਤੀ ਦੇ ਥੱਲੇ ਕੀ, ਪਾਣੀਆਂ ਦੇ ਥੱਲੇ ਕੀ, ਬਹੁਤ ਕੁਝ ਜਾਣਦੇ ਹਾਂ, ਪਰ ਆਪਣੇ ਆਪ ਤੋਂ ਬਹੁਤ ਦੂਰ ਹਾਂ। ਇਸ ਕਰਕੇ ਤੁਸੀਂ ਸਮੱਸਿਆ ਦੇ ਅੰਦਰ ਹੋ। ਹੈ ਤੇ ਚੁਟਕਲਾ, ਪਰ ਮੈਂ ਇੱਕ ਗੱਲ ਕਹਿ ਦਿੰਦਾ। ਕਹਿੰਦੇ ਨੇ ਵੀ ਦੋ ਸੱਜਣ ਗੱਲ ਕਰ ਰਹੇ ਸਨ ਵੀ ਫਲਾਣਾ ਫਲਾਣਾ ਬੰਦਾ ਨਾ ਮੇਰੇ ਤੋਂ 1 ਲੱਖ ਰੁਪਈਆ ਮੰਗਦਾ ਤੇ ਲੱਖ ਰੁਪਈਆ ਉਹਨੂੰ ਦੇਣ ਦਾ ਮੈਂ ਹਾਂ ਵੀ ਕਰ ਦਿੱਤੀ ਹੈ, ਪਰ ਨਾਲ ਹੀ ਇਹ ਕਿਹਾ ਹੈ ਵੀ 3 ਰੁਪਈਏ ਸੈਂਕੜੇ ਦੇ ਉੱਤੇ ਲੱਖ ਰੁਪਈਆ ਤੈਨੂੰ ਦਿੱਤਾ ਜਾਏਗਾ ਇੱਕ ਸਾਲ ਵਾਸਤੇ। ਇੱਕ ਸਾਲ ਦਾ 1 ਲੱਖ ਦਾ ਵਿਆਜ ਕਿੰਨਾ ਬਣਿਆ? 12 ਤੀਆ 36। ਯਾਰ, ਗੱਲ ਬਣ ਹੀ ਨਹੀਂ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਸਾਹਿਤ ਵਿੱਚੋਂ ਅਗਰ ਸਭ ਤੋਂ ਚੰਗੀ ਕਿਤਾਬ ਕੋਈ ਖੋਜਬੀਨ ਕਰਕੇ ਲੱਭਣੀ ਹੋਵੇ ਨਾ, ਤੇ ਸਭ ਤੋਂ ਚੰਗੀ ਕਿਤਾਬ ਤੁਸੀਂ ਖੁਦ ਹੋ। ਜਦੋਂ ਤੁਸੀਂ ਖੁਦ ਦੇ ਨੇੜੇ ਹੁੰਦੇ ਹੋ ਤੇ ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਆਪਣੇ ਆਪ ਨਿਕਲ ਆਉਂਦਾ ਹੈ। ਦਵਾਈ ਤੁਹਾਡੇ ਕੋਲ ਹੈ। ਪਰ ਜਦੋਂ ਅਸੀਂ ਆਪਣੇ ਆਪ ਤੋਂ ਦੂਰ ਹੋ ਕੇ ਦੁਨੀਆ ਵਿੱਚੋਂ ਆਪਣੀ ਸਮੱਸਿਆ ਦਾ ਹੱਲ ਲੱਭਣਾ ਚਾਹੁੰਦੇ ਹਾਂ ਜਾਂ ਲੱਭਣ ਵਾਸਤੇ ਨਿਕਲਦੇ ਹਾਂ, ਤੇ ਬੜੀ ਵਾਰ ਇੱਦਾਂ ਹੁੰਦਾ ਹੈ ਵੀ ਸਮੱਸਿਆ ਜਿਉਂ ਦੀ ਤਿਉਂ ਰਹਿੰਦੀ ਹੈ, ਕਾਰਨ ਬਦਲ ਜਾਂਦਾ ਹੈ, ਸਮੱਸਿਆ ਰਹਿੰਦੀ ਹੈ, ਦੁੱਖ ਰਹਿੰਦਾ ਹੈ, ਸੋਗ ਰਹਿੰਦਾ ਹੈ, ਪਰ ਤੁਸੀਂ ਪਰੇਸ਼ਾਨੀ ਤੋਂ ਮੁਕਤ ਨਹੀਂ ਹੋ ਪਾਉਂਦੇ। ਸਭ ਤੋਂ ਚੰਗੀ ਕਿਤਾਬ ਤੁਸੀਂ ਖੁਦ ਹੋ। ਤੁਹਾਡੇ ਅੰਦਰ ਬਹੁਤ ਕੁਝ ਬਣਨ ਦੀ ਤਾਕਤ ਪਰਮਾਤਮਾ ਨੇ ਛੁਪਾਈ ਹੈ, ਨਿਰੰਕਾਰ ਨੇ ਛੁਪਾਈ ਹੈ। ਤੁਸੀਂ ਆਪਣੇ ਵਿੱਚੋਂ ਡਾਕਟਰ ਪੈਦਾ ਕਰ ਸਕਦੇ ਹੋ, ਤੁਹਾਡੇ ਵਿੱਚੋਂ ਸਾਇੰਟਿਸਟ ਜਨਮ ਲੈਂਦਾ ਹੈ, ਤੁਹਾਡੇ ਵਿੱਚੋਂ ਕਾਰੋਬਾਰੀ ਜਨਮ ਲੈਂਦੇ ਨੇ, ਤੁਹਾਡੇ ਵਿੱਚੋਂ ਹਰ ਚੀਜ਼ ਦਾ ਜਨਮ ਕਰਨ ਦੀ ਸਮਰੱਥਾ ਹੈ, ਤਾਕਤ ਹੈ। ਪਰ ਇਹ ਗੱਲ ਵੱਖਰੀ ਹੈ ਵੀ ਤੁਸੀਂ ਕਿਸ ਫੀਲਡ ਦੇ ਅੰਦਰ ਕਿੰਨੀ ਮਿਹਨਤ ਕਰਕੇ ਸਕਸੈਸ ਹੁੰਦੇ ਹੋ ਜਾਂ ਨਹੀਂ ਹੁੰਦੇ। ਖੈਰ, ਅਗਰ ਤੁਸੀਂ ਖੁਦ ਤੋਂ ਬਹੁਤ ਦੂਰ ਹੋ, ਆਪਣੇ ਆਪੇ ਦੀ ਪਹਿਚਾਣ ਨਹੀਂ ਹੈ, ਤੁਸੀਂ ਦੁਖੀ ਰਹੋਗੇ। ਕੋਈ ਮਿੱਤਰ, ਕੋਈ ਰਿਸ਼ਤੇਦਾਰ, ਕੋਈ ਸਲਾਹਗੀਰ ਤੁਹਾਨੂੰ ਮੁਸ਼ਕਲ ਵਿੱਚੋਂ ਬਾਹਰ ਲਿਆਉਣ ਦਾ ਯਤਨ ਕਰੇਗਾ, ਪਰ ਤੁਸੀਂ ਆ ਨਹੀਂ ਪਾਓਗੇ। ਉਹਦਾ ਕਾਰਨ ਕੀ ਹੈ?
ਵੀ ਤੁਸੀਂ ਹਾਰੇ ਹੋਏ ਬੰਦੇ ਦੀ ਤਰ੍ਹਾਂ ਚੱਲ ਰਹੇ ਹੋ, ਨੈਗੇਟਿਵਿਟੀ ਦੇ ਨਾਲ ਭਰੇ ਹੋਏ ਚੱਲ ਰਹੇ ਹੋ। ਇੱਕ ਸਮੱਸਿਆ ਹਾਲੀ ਜਾਂਦੀ ਨਹੀਂ, ਦੂਜੀ ਨੂੰ ਤੁਸੀਂ ਤਿਆਰ ਕਰ ਲੈਂਦੇ ਹੋ, ਜਨਮ ਦੇ ਲੈਂਦੇ ਹੋ, ਤੇ ਫਿਰ ਤੁਹਾਡੀਆਂ ਸਮੱਸਿਆਵਾਂ ਦਾ ਅੰਤ ਕਿਵੇਂ ਹੋਏਗਾ? ਤੁਹਾਡਾ ਮਨੋਬਲ ਬੜਾ ਵੀਕ ਹੈ, ਤੁਹਾਡਾ ਕੌਨਫੀਡੈਂਸ ਬੜਾ ਵੀਕ ਹੈ। ਤੁਸੀਂ ਹਾਰੇ ਹੋਏ ਬੰਦੇ ਦੀ ਤਰ੍ਹਾਂ ਢੇਰੀ ਢਾਹ ਕੇ ਬੈਠੇ ਰਹਿੰਦੇ ਹੋ, ਜੇ ਮੈਂ ਇੱਧਰ ਮਨੀ ਇਨਵੈਸਟ ਕੀਤੀ, ਡੁੱਬ ਨਾ ਜਾਵਾਂ, ਹਾਰ ਨਾ ਜਾਵਾਂ, ਐਦਾਂ ਨਾ ਹੋ ਜਾਵਾਂ। ਵੇਖੋ, ਰੋਜ਼ ਰੋਡਾਂ ਦੇ ਉੱਤੇ ਐਕਸੀਡੈਂਟ ਹੁੰਦੇ ਨੇ, ਬੱਸਾਂ ਦੇ ਹੁੰਦੇ ਨੇ, ਕਾਰਾਂ ਦੇ ਹੁੰਦੇ ਨੇ, ਬਾਕੀ ਸਾਧਨਾਂ ਦੇ ਹੁੰਦੇ ਨੇ, ਪਰ ਰੋਡਾਂ ਦੇ ਉੱਤੇ ਲੋਕਾਂ ਨੇ ਨਿਕਲਣਾ ਬੰਦ ਕਰ ਦਿੱਤਾ। ਜੇ ਐਕਸੀਡੈਂਟ ਨੂੰ ਵੇਖੋ ਤੇ ਕੀ ਲੋਕਾਂ ਨੇ ਸਫ਼ਰ ਕਰਨਾ ਬੰਦ ਕਰ ਦਿੱਤਾ? ਬੱਸਾਂ ਵਿੱਚ ਬਹਿਣਾ ਬੰਦ ਕਰ ਦਿੱਤਾ? ਟ੍ਰੇਨਾਂ ਦੇ ਐਕਸੀਡੈਂਟ ਹੁੰਦੇ ਨੇ, ਕੀ ਟ੍ਰੇਨਾਂ ਵਿੱਚ ਸਫ਼ਰ ਬੰਦ ਹੋ ਚੁੱਕਾ? ਜਾਂ ਤੁਸੀਂ ਆਪਣੀਆਂ ਕਾਰਾਂ ਨੂੰ ਰੋਡਾਂ ਦੇ ਉੱਤੇ ਲਿਜਾਣਾ ਬੰਦ ਕਰ ਦਿੱਤਾ ਹੈ? ਨਹੀਂ। ਆਪਣੇ ਆਪ ਤੇ ਕੌਨਫੀਡੈਂਸ ਬਣਾਓ, ਵਿਸ਼ਵਾਸ ਆਪਣੇ ਆਪ ਤੇ ਰੱਖੋ ਵੀ ਤੁਸੀਂ ਕਿੰਨੇ ਸਹੀ ਤਰੀਕੇ ਦੇ ਨਾਲ ਡਰਾਈਵਿੰਗ ਕਰ ਸਕਦੇ ਹੋ, ਕਿੰਨਾ ਸੇਫ ਰਹਿ ਕੇ ਰੋਡ ਦੇ ਉੱਤੇ ਚੱਲ ਸਕਦੇ ਹੋ। ਆਪਣੇ ਆਪ ਨੂੰ ਵੀ ਸੇਫ ਰੱਖਣਾ ਹੈ ਔਰ ਲੋਕਾਂ ਦੀ ਬੇਵਕੂਫੀ ਤੋਂ ਵੀ ਆਪਣੇ ਆਪ ਨੂੰ ਬਚਾ ਕੇ ਚੱਲਣਾ ਹੈ। ਆਪਣੇ ਆਪ ਤੇ ਤੁਹਾਨੂੰ ਭਰੋਸਾ ਹੋਵੇ। ਦੂਜਿਆਂ ਦੀਆਂ ਕਿਤਾਬਾਂ ਤੇ ਸਿਰਫ ਇੰਨਾ ਕੁ ਸਹਾਰਾ ਬਣ ਸਕਦੀਆਂ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਡੁੱਬਦੇ ਲਈ ਤਿਨਕੇ ਦਾ ਸਹਾਰਾ। ਅਸਲ ਸਹਾਰਾ ਤੁਸੀਂ ਆਪਣਾ ਆਪ ਹੋ, ਖੁਦ ਦੇ ਬਾਰੇ ਜਾਣੋ ਵੀ ਮੈਂ ਕੀ ਹਾਂ। ਸਾਡੀਆਂ ਮੁਸ਼ਕਲਾਂ ਬਹੁਤੀਆਂ ਆਪਣੇ ਕਰਕੇ ਨਹੀਂ ਹੈ, ਲੋਕਾਂ ਕਰਕੇ ਨੇ। ਮੰਨ ਲਓ ਤੁਸੀਂ ਤਾੜੀ ਮਾਰ ਕੇ ਹੱਸ ਰਹੇ ਹੋ, ਕੋਈ ਦੂਸਰਾ ਬੰਦਾ ਤੁਹਾਡੀ ਕਮਜ਼ੋਰੀ ਨੂੰ ਪਛਾਣਦਾ ਹੈ, ਤੁਹਾਡੀ ਨਬਜ਼ ਨੂੰ ਪਛਾਣਦਾ ਹੈ, ਉਹਨੇ ਆਣ ਕੇ ਕਹਿ ਦਿੱਤਾ ਵੀ ਅੱਜ ਫਲਾਣੇ ਮਾਰਕੀਟ ਦੇ ਅੰਦਰ ਇੱਕ ਬੰਦਾ ਮਿਲਿਆ ਸੀ, ਉਹ ਤੇਰਾ ਨਾਂ ਲੈ ਰਿਹਾ ਸੀ, ਕਹਿੰਦਾ ਸੀ ਤੂੰ ਉਹਦੇ ਪੈਸੇ ਨਹੀਂ ਦੇ ਰਿਹਾ, ਉਹ ਕਹਿੰਦਾ ਸੀ ਤੂੰ ਬੇਈਮਾਨ ਬੜਾ ਹੈ, ਉਹ ਕਹਿੰਦਾ ਸੀ ਤੂੰ ਚੁਗਲਖੋਰ ਬੜਾ ਹੈ। ਤੇ ਤੁਹਾਡੇ ਨਾ ਸਾਰੇ ਹਾਸੇ ਰੁਕ ਜਾਂਦੇ ਨੇ, ਬੁੱਲ੍ਹਾਂ ਤੇ ਸਿੱਕਰੀ ਆ ਜਾਂਦੀ, ਚਿਹਰੇ ਦਾ ਰੰਗ ਬਦਲ ਜਾਂਦਾ ਹੈ, ਹਾਸੇ ਚਲੇ ਜਾਂਦੇ ਨੇ। ਔਖੇ ਹੋ ਜਾਂਦੇ ਅੰਦਰੋਂ, ਤੇ ਔਖੇ ਹੋ ਕੇ ਲਫ਼ਜ਼ ਵੀ ਫਿਰ ਔਖੇ ਕੱਢਣੇ ਆ, ਗਾਲ ਦੇ ਕੇ, ਕਿਹੜਾ ਬੰਦਾ ਸੀ ਜਿਹੜਾ ਮੇਰੇ ਬਾਰੇ ਇਦਾਂ ਕਹਿ ਰਿਹਾ ਸੀ। ਇਹਦਾ ਮਤਲਬ ਇਹ ਹੋਇਆ ਵੀ ਦੂਜੇ ਦੇ ਹੱਥ ਵਿੱਚ ਹੈ ਤੁਹਾਡੀ ਚਾਬੀ। ਉਹ ਚਾਹਵੇ ਤੇ ਤੁਸੀਂ ਦੁਖੀ ਰਹੋ, ਉਹ ਚਾਹਵੇ ਤੁਸੀਂ ਸੁਖੀ ਰਹੋ। ਇੱਕ ਸੁਖੀ ਬੰਦੇ ਨੂੰ ਸਾਰੀ ਦੁਨੀਆ ਰਲ ਕੇ ਦੁਖੀ ਕਰਨਾ ਚਾਹੇ ਨਾ, ਦੁਖੀ ਨਹੀਂ ਕਰ ਸਕਦੇ। ਤੇ ਇੱਕ ਦੁਖੀ ਬੰਦੇ ਨੂੰ ਸਾਰੇ ਲੋਕ ਰਲ ਕੇ ਚਾਹਣ ਵੀ ਇਹ ਸੁਖੀ ਹੋ ਜਾਏ, ਤੇ ਉਹਨੂੰ ਸੁਖੀ ਕਰਨ ਦਾ ਵੀ ਕੋਈ ਰਾਹ ਨਹੀਂ ਹੈ, ਕੋਈ ਚਾਰਾ ਨਹੀਂ ਹੈ। ਤੁਸੀਂ ਖੁਦ ਆਪਣੇ ਆਪ ਦੀ ਚਾਬੀ ਬਣੋ, ਆਪ ਹੀ ਤਾਲਾ ਬਣੋ, ਆਪਣੀ ਚਾਬੀ ਆਪ ਬਣੋ। ਲੋਕਾਂ ਦੀ ਕਹਿਬਤ ਦੇ ਉੱਤੇ ਤੁਸੀਂ ਦੁਖੀ ਹੋ ਜਾਂਦੇ, ਲੋਕਾਂ ਦੀ ਕਹਿਬਤ ਦੇ ਉੱਤੇ ਤੁਸੀਂ ਸੁਖੀ ਹੋ ਜਾਂਦੇ ਹੋ। ਆਪਣੇ ਆਪ ਨੂੰ ਨਹੀਂ ਜਾਣਦੇ। ਹੈ ਤੇ ਚੁਟਕਲਾ, ਪਰ ਮੈਂ ਉਹ ਤੁਹਾਡੇ ਸਾਹਮਣੇ ਇੱਕ ਗੱਲ ਕਹਿ ਦੇਣਾ।
ਕਹਿੰਦੇ ਨੇ ਵੀ ਇੱਕ ਬੰਦੇ ਨੇ ਨਾ ਕਿਸੇ ਦੂਸਰੇ ਕੋਲੋਂ 1 ਲੱਖ ਰੁਪਈਆ ਮੰਗਿਆ। ਉਹ ਕਹਿੰਦਾ, ਠੀਕ ਹੈ, ਮੈਂ ਤੈਨੂੰ ਇੱਕ ਸਾਲ ਵਾਸਤੇ 1 ਲੱਖ ਰੁਪਈਆ ਦੇਣ ਵਾਸਤੇ ਤਿਆਰ ਹਾਂ, ਪਰ ਇਹਦਾ ਤੈਨੂੰ ਇੰਨਾ ਵਿਆਜ ਲੱਗੇਗਾ, 3 ਰੁਪਈਏ ਸੈਂਕੜੇ ਦੇ ਹਿਸਾਬ ਦੇ ਨਾਲ ਤੈਨੂੰ ਸਾਲ ਦਾ ਵਿਆਜ ਲੱਗੇਗਾ। ਹੁਣ 3 ਰੁਪਈਏ ਸੈਂਕੜੇ ਦੇ ਹਿਸਾਬ ਦੇ ਨਾਲ 1 ਲੱਖ ਨੂੰ ਮਹੀਨੇ ਦਾ ਬਣ ਗਿਆ 3000 ਤੇ 12 ਤੀਆ 36,000 ਸਾਲ ਦਾ ਵਿਆਜ ਬਣ ਗਿਆ। ਉਹ ਕਹਿੰਦਾ, ਜਾਣਨਾ ਹੈ ਨਾ ਵੀ ਲੱਖ ਤੂੰ ਮੇਰੇ ਕੋਲੋਂ ਲੈ ਰਿਹਾ ਹੈ ਤੇ 36,000 ਵਿਆਜ ਦੇ ਨਾਲ ਸਾਲ ਬਾਅਦ 1,36,000 ਮੋੜਨਾ ਪਏਗਾ, ਜਾਣਦਾ ਹੈ ਨਾ? ਉਹ ਕਹਿੰਦਾ ਹੈ, ਜੀ ਮੇਰੇ ਹਿਸਾਬ ਤੇ ਤੇ ਜ਼ੀਰੋ ਹੀ ਬਣਦੀ ਹੈ। ਉਹ ਦੇਣ ਵਾਲਾ ਕਹਿੰਦਾ ਹੈ, ਮੈਂ ਫੇਰ ਦੁਬਾਰਾ ਯਾਦ ਕਰਾ ਦਿਆਂ ਵੀ ਚੁਟਕਲਾ ਹੈ। ਉਹ ਦੇਣ ਵਾਲਾ ਕਹਿੰਦਾ ਹੈ ਵੀ 36,000 ਬਣਦਾ ਹੈ, ਜ਼ੀਰੋ ਕਿਵੇਂ? ਉਹ ਕਹਿੰਦਾ, ਨਹੀਂ ਜੀ, ਜ਼ੀਰੋ ਬਣਦੀ ਹੈ। ਉਹ ਦੇਣ ਵਾਲਾ ਕਹਿੰਦਾ ਹੈ, ਤੂੰ ਕੋਈ ਹਿਸਾਬ ਕਿਤਾਬ ਬਾਰੇ ਜਾਣਦਾ ਨਹੀਂ? ਲੈਣ ਵਾਲਾ ਕਹਿੰਦਾ ਹੈ ਵੀ ਤੂੰ ਹਿਸਾਬ ਕਿਤਾਬ ਬਾਰੇ ਜਾਣਦਾ ਹੈ, ਤੂੰ ਮੇਰੇ ਬਾਰੇ ਨਹੀਂ ਨਾ ਜਾਣਦਾ। ਮੈਂ ਜਿਹਦੇ ਤੋਂ ਲਿਆ ਹੈ, ਕਦੇ ਨਾ ਮੂਲ ਦਿੱਤਾ ਹੈ ਤੇ ਨਾ ਵਿਆਜ ਦਿੱਤਾ ਹੈ, ਤਾਂ ਮੈਂ ਕਹਿ ਰਿਹਾ ਵੀ ਜ਼ੀਰੋ ਹੀ ਹੱਥ ਆਉਂਦੀ ਹੈ, ਜ਼ੀਰੋ ਹੀ ਬਾਕੀ ਰਹਿੰਦੀ ਹੈ। ਤਾਂ ਤੁਸੀਂ ਆਪਣੇ ਬਾਰੇ ਜਾਣੋ ਵੀ ਤੁਸੀਂ ਬੇਈਮਾਨ ਹੋ, ਤੁਸੀਂ ਚੋਰ ਹੋ, ਤੁਸੀਂ ਠੱਗ ਹੋ, ਤੁਸੀਂ ਨਿੰਦਕ ਹੋ, ਤੁਸੀਂ ਧੋਖੇਦਾਰ ਹੋ ਜਾਂ ਤੁਸੀਂ ਚੰਗੇ ਸਤਪੁਰਸ਼ ਹੋ, ਤੁਸੀਂ ਸੱਜਣ ਹੋ, ਤੁਸੀਂ ਚੰਗੇ ਸਲਾਹਗੀਰ ਹੋ। ਤੁਸੀਂ ਆਪਣੇ ਬਾਰੇ ਜਾਣੋ। ਜਿਸ ਦਿਨ ਤੁਸੀਂ ਆਪਣੇ ਬਾਰੇ ਜਾਣ ਜਾਓਗੇ, ਦੁਨੀਆ ਦੀ ਕੋਈ ਮੁਸ਼ਕਲ ਤੁਹਾਡੇ ਬਾਰੇ ਮੁਸ਼ਕਲ ਨਹੀਂ ਰਹੇਗੀ। ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੀ ਡਿਪਰੈਸ਼ਨ ਦਾ ਕਾਰਨ ਹੈ ਤੁਸੀਂ ਆਪਣੇ ਆਪ ਤੋਂ ਦੂਰ ਹੋ ਤਾਂ ਕਰਕੇ। ਤੋ ਆਪਣੇ ਆਪ ਨੂੰ ਜਾਣੋ। ਸਭ ਤੋਂ ਦੁਨੀਆ ਦੀ ਚੰਗੀ ਕਿਤਾਬ ਆਪਣੇ ਆਪ ਨੂੰ ਸਮਝੋ, ਆਪਣੇ ਆਪ ਨੂੰ ਪੜ੍ਹੋ, ਇਹਦੇ ਵਿੱਚੋਂ ਹੀ ਮੁਸ਼ਕਲਾਂ ਦਾ ਹੱਲ ਤੁਹਾਨੂੰ ਮਿਲ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ।